ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੁਲਾਰਿਆਂ ਨੂੰ ਸਾਰਿਆਂ ਨੂੰ ਚਾਹੀਦਾ ਹੁੰਦਾ ਵੀ ਜੋ ਰੋਜ਼ ਨਵੀਂ ਘਟਨਾਵਾਂ ਵਾਪਰਦੀਆਂ ਨੇ ਆਪਣੀਆਂ ਸਿਆਸੀ ਖੇਤਰ ਦੇ ਵਿੱਚ, ਪੰਜਾਬ ਪੱਧਰ ਤੇ ਜਾਂ ਕੌਮੀ ਦੇਸ਼ ਪੱਧਰ ਤੇ, ਕਿਉਂਕਿ ਉਹ ਘਟਨਾਵਾਂ ਵੀ ਸਾਡਾ ਜਿਹੜਾ ਮੋਰਚਾ ਹੈਗਾ ਉਹਦੇ ਨਾਲ ਕੋਈ ਨਾ ਕੋਈ ਉਹਨਾਂ ਦਾ ਸੰਬੰਧ ਹੁੰਦਾ। ਉਹਦੇ ਨਾਲ ਸਾਡੇ ਮੋਰਚੇ ਦੀ ਪ੍ਰਤੀਕਿਰਿਆ ਚੋਂ ਹੁੰਦੀਆਂ ਨੇ, ਸਾਡੇ ਮੋਰਚੇ ਦੇ ਅਸਰ ਚੋਂ ਹੁੰਦੀਆਂ ਨੇ ਤੇ ਉਹਨਾਂ ਘਟਨਾਵਾਂ ਦਾ ਮੋੜ ਕੇ ਸਾਡੇ ਮੋਰਚੇ ਤੇ ਵੀ ਅਸਰ ਹੁੰਦਾ ਹੈ। ਸੋ ਸਾਰੇ ਬੁਲਾਰਿਆਂ ਦੇ ਹੀ ਹੁੰਦਾ ਵੀ ਉਹ, ਕਿਉਂਕਿ ਸਾਰੇ ਬੰਦੇ ਜਿਹੜੇ ਆ ਵਰਕਰ ਆ, ਉਹ ਨਹੀਂ ਰੋਜ਼ ਅਖਬਾਰ ਨਹੀਂ ਪੜ੍ਹ ਸਕਦੇ ਜਾਂ ਜਿਹੜਾ ਹੋਰ ਹੈ ਜੋ ਨਵੀਆਂ ਘਟਨਾਵਾਂ ਵਾਪਰਦੀਆਂ ਉਹਨਾਂ ਬਾਰੇ ਸਾਰੇ ਜਾਣਕਾਰੀ ਹਾਸਲ ਨਹੀਂ ਕਰ ਸਕਦੇ। ਸੋ ਬੁਲਾਰਿਆਂ ਦਾ ਹੀ ਕੰਮ ਹੈ ਵੀ ਉਹ ਘਟਨਾਵਾਂ ਨਾਲ, ਨਵੀਆਂ ਨਾਲ ਜਾਣਕਾਰੀ ਕਰਵਾਉਣ ਤੇ ਉਹਨਾਂ ਦਾ ਕੀ ਪ੍ਰਤੀਕਿਰਿਆ ਹੈਗੀ ਹੈ ਸਾਡੇ ਮੋਰਚੇ ਤੇ, ਉਹਦੇ ਬਾਰੇ ਵੀ ਜਾਣਕਾਰੀ ਦੇਣ। ਸੋ ਪਹਿਲਾਂ ਵਾਲੇ ਬੁਲਾਰੇ ਨੇ ਇੱਕ ਖਬਰ, ਮਸਲਾ ਛੋਹਿਆ ਜੋ ਕੱਲ ਹਰਿਆਣੇ ਦਾ ਜੋ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਹੈ, ਉਹਨੇ ਇੱਕ ਇਕੱਠ ਦੇ ਵਿੱਚ ਜੋ ਬਿਆਨ ਦਿੱਤਾ ਹੈ, ਆਪਣੀ ਜੋ ਲਗਾਤਾਰ ਪਹਿਲਾਂ ਵਾਲੇ ਮੋਰਚੇ ਦੇ ਵਿੱਚ ਵੀ ਤੇ ਹੁਣ ਵਾਲੇ ਮੋਰਚੇ ਦੇ ਵਿੱਚ ਵੀ ਮੇਨ ਮੰਗ ਹੈ ਵੀ ਸਾਰੀਆਂ ਫਸਲਾਂ ਦੀ ਸਰਕਾਰ ਇਕੱਲਾ ਐਲਾਨ ਹੀ ਨਾ ਕਰੇ, ਉਹਦੀ ਖਰੀਦਣ ਦੀ ਗਰੰਟੀ ਕਰੇ, ਗਰੰਟੀ ਦਾ ਕਾਨੂੰਨ ਬਣਾਵੇ। ਕਾਨੂੰਨ ਬਣਾਉਣ ਦਾ ਭਾਵ ਹੈ ਵੀ ਜੋ ਉਸ ਤੋਂ ਘੱਟ ਖਰੀਦੂਗਾ ਮਿੱਥੇ ਭਾਅ ਤੋਂ, ਜਿਹੜਾ MSP ਦਾ ਤੈਅ ਕੀਤਾ ਭਾਅ ਹੈ, ਉਹਦੇ ਤੇ ਕਾਨੂੰਨੀ ਕਾਰਵਾਈ ਹੋਵੇ। ਇਹ ਆਪਣੀ ਮੰਗ ਚੱਲੀ ਆ ਰਹੀ ਹੈ ਲਗਾਤਾਰ। ਸੋ ਉਹ ਜਿਹੜਾ ਕੱਲ੍ਹ ਦਾ ਬਿਆਨ ਹੈ ਹਰਿਆਣੇ ਦੇ ਮੁੱਖ ਮੰਤਰੀ ਦਾ, ਆਪਣਾ ਇਸ ਮੰਗ ਨਾਲ ਹੀ ਸੰਬੰਧਿਤ ਹੈ। ਸੋ ਇਸ ਕਰਕੇ ਸਾਰੀ ਇਸ ਜਿਹੜਾ ਉਹਨਾਂ ਦਾ ਬਿਆਨ ਹੈ, ਇਹਦੀ ਚੀਰ ਫਾੜ ਕਰਨੀ ਜ਼ਰੂਰੀ ਹੈ ਵੀ ਉਹ ਕਿਉਂ ਦਿੱਤਾ, ਕਿਉਂ ਦੇਣਾ ਪਿਆ ਉਹਨਾਂ ਨੂੰ ਤੇ ਉਹਦੇ ਪਿੱਛੇ ਉਹਨਾਂ ਦਾ ਆਪਣਾ, ਉਹਨਾਂ ਸਰਕਾਰ ਦਾ, BJP ਦੀ ਜਿਹੜੀ ਹਰਿਆਣੇ ਦੀ ਸਰਕਾਰ ਹੈ, ਉਹਦਾ ਮਨੋਰਥ ਕੀ ਹੈ, ਉਹਦਾ ਮਨਸਾ ਕੀ ਹੈ, ਇਹਦੀ ਚੀਰ ਫਾੜ ਕਰਨ ਦੀ ਲੋੜ ਹੈ। ਪਹਿਲੀ ਗੱਲ ਤਾਂ ਇੱਕ ਤਾਂ ਚਲ ਆਈਂ ਹੋਊਗਾ ਵੀ ਇਹ ਭਾਵੇਂ ਉਹਨਾਂ ਨੇ ਜੁਮਲਾ ਹੈ, ਪਹਿਲਾਂ ਵਾਲੇ ਬੁਲਾਰੇ ਨੇ ਵੀ ਕਿਹਾ ਵੀ ਇੱਕ ਜੁਮਲੇਬਾਜ਼ੀ ਕਰਦੇ ਹੁੰਦੇ ਵੋਟਾਂ ਤੋਂ ਪਹਿਲਾਂ, ਇਹ ਵੀ ਉਹਨਾਂ ਦਾ ਇੱਕ ਜੁਮਲਾ ਹੀ ਆ, ਸਿਆਸੀ ਜੁਮਲਾ। ਆਪਾਂ ਇਹਦੀ ਵਿਆਖਿਆ ਕਰਾਂਗੇ ਵੀ ਜੁਮਲਾ ਕਿਵੇਂ ਹੈ। ਪਰ ਜੇ ਜੁਮਲਾ ਵੀ ਉਹਨਾਂ ਨੂੰ ਇਹੋ ਜਿਹੀ ਮੰਗ ਤੇ ਕਰਨਾ ਪੈ ਰਿਹਾ ਜਿਹੜੀ ਕਿ ਹੁਣ ਤੱਕ ਦਬਾਈ ਹੋਈ ਸੀਗੀ, ਤੁਹਾਡੇ ਅੰਦੋਲਨ ਕਰਕੇ ਸਾਰੇ ਸੂਬਿਆਂ ਦੇ ਕਿਸਾਨਾਂ ਦੇ ਵਿੱਚ ਬਣੀ ਹੈ ਵੀ ਯਾਰ ਇਹ ਸਾਡੀ ਬੁਨਿਆਦੀ ਮੰਗ ਹੈ, ਇਹ ਤੋਂ ਬਿਨਾਂ ਸਾਡਾ ਕਲਿਆਣ ਨਹੀਂ ਹੋਣਾ। ਪੰਜਾਬ ਹਰਿਆਣਾ ਦੇ ਵਿੱਚ MSP ਮਿਲਦੀ ਸੀ, ਉਹਨਾਂ ਨੂੰ ਇਹਦੀ ਮਹੱਤਤਾ ਦਾ ਪਤਾ ਸੀ ਵੀ ਜੇ ਬਾਕੀ ਫਸਲਾਂ ਤੇ ਵੀ MSP ਮਿਲਣ ਲੱਗ ਜੇ, ਦੋ ਤੇ ਮਿਲਦੀ ਹੈ ਆਪਾਂ ਨੂੰ, ਕਣਕ ਤੇ ਝੋਨੇ ਤੇ, ਵੀ ਜੇ ਬਾਕੀ ਫਸਲਾਂ ਤੇ ਵੀ ਮਿਲਣ ਲੱਗ ਜਾਏ ਤਾਂ ਸਾਡਾ ਜਿਹੜਾ ਕਾਫੀ ਸੁਧਾਰ ਹੋ ਸਕਦਾ, ਕਲਿਆਣ ਹੋ ਸਕਦਾ। ਪਰ ਦੂਜੀਆਂ ਸਟੇਟਾਂ ਦੇ ਵਿੱਚ ਇਹ msp ਕੋਈ ਸਾਡਾ ਹੱਕ ਹੈ, ਸਾਡੀ ਲੋੜ ਹੈ, ਕਿਸਾਨੀ ਦੀ ਬੁਨਿਆਦੀ ਲੋੜ ਆ। ਪਹਿਲਾਂ ਕਿਸੇ ਫਾਰਮੂਲੇ ਮੁਤਾਬਕ, ਸਵਾਮੀਨਾਥਨ ਫਾਰਮੂਲੇ ਦੀ ਕਿਸਮ ਦੇ ਕਿਸੇ ਫਾਰਮੂਲੇ ਤਹਿਤ ਭਾਅ ਬੱਝੇ, ਫਿਰ ਉਹਦੀ ਗਰੰਟੀ ਹੋਵੇ ਖਰੀਦਣ ਦੀ ਤੇ ਕਾਨੂੰਨ ਬਣੇ ਇਹਦੇ ਤੇ। ਇਹ ਇਸ ਤੋਂ ਪਹਿਲਾਂ ਕਿਸੇ ਨੂੰ ਵੱਡੀ ਗਿਣਤੀ ਦੇ ਵਿੱਚ ਦੂਜੀਆਂ ਸਟੇਟਾਂ ਵਾਲੇ ਮਿਲਦੇ ਨੇ, ਬਿਹਾਰ ਵਾਲੇ, ਯੂਪੀ ਵਾਲੇ ਕੱਲ੍ਹ ਮਿਲ ਕੇ ਗਏ ਆ, ਪਰਸੋਂ ਇੱਥੇ ਸਾਡੀ ਜਥੇਬੰਦੀ ਦਾ ਬੁਲਾਰਾ ਇੱਕ ਬੋਲ ਕੇ ਵੀ ਗਿਆ ਸੀ। ਸੋ ਇਸ ਕਰਕੇ ਇਹਦੀ ਜਾਗਰਤੀ ਨਹੀਂ ਸੀ, ਇਹ ਅੰਦੋਲਨ ਹੀ ਆ ਤੁਹਾਡਾ ਪਹਿਲਾਂ ਦਾ ਅੰਦੋਲਨ ਤੇ ਦੂਜਾ ਜਿਹੜਾ ਇਹ ਕਿਸਾਨ ਅੰਦੋਲਨ ਭਾਗ 2 ਹੈ, ਜਿਹੜਾ 13 ਫਰਵਰੀ ਤੋਂ ਸ਼ੁਰੂ ਹੋਇਆ, ਜਿਹਨੇ ਇਹ ਮੁੱਦਾ ਹਾਈਲਾਈਟ ਕਰਨਾ ਕਹਿ ਲਓ ਅੰਗਰੇਜ਼ੀ 'ਚ ਜਾਂ ਉਭਾਰਿਆ ਜਿਹੜਾ ਪੰਜਾਬ ਦੇ ਵਿੱਚ ਵੀ ਨਹੀਂ, ਸਾਰੇ ਦੇਸ਼ ਦੇ ਕਿਸਾਨਾਂ ਦੇ ਵਿੱਚ। ਇਸੇ ਕਰਕੇ ਲੋੜ ਬਣ ਗਈ ਹਰ ਇੱਕ ਪਾਰਟੀ ਦੀ, ਭਾਵੇਂ ਪਾਰਲੀਮੈਂਟ 'ਚ ਬੋਲਣਾ, ਭਾਵੇਂ ਆਪਣੀ ਚੋਣ ਪ੍ਰਚਾਰ ਵੇਲੇ ਬੋਲਣਾ, ਵੀ ਇਹਦੇ ਤੇ ਕੁਛ ਨਾ ਕੁਛ ਬੋਲੇ। ਸੋ ਬੋਲਣਾ ਤਾਂ ਉਹਨੂੰ ਪਿਆ ਜਿਹੜਾ ਤੁਸੀਂ ਮੁੱਦਾ ਉਭਾਰਤਾ। ਪਰ ਜੁਮਲੇਬਾਜ਼ੀ ਕਿਵੇਂ ਹੈ? ਪਹਿਲੀ ਗੱਲ ਤਾਂ ਜਿਹੜਾ ਉਹਨਾਂ ਨੇ ਝੂਠ ਮਾਰਿਆ ਵੀ 14 ਫਸਲਾਂ ਤੇ msp ਹਰਿਆਣੇ 'ਚ ਪਹਿਲੇ ਮਿਲਦੀ ਹੈ, ਇਹ ਇੱਕ ਨਿਰਾ ਨੰਗਾ ਚਿੱਟਾ ਝੂਠ ਹੈ। ਆਪਣੇ ਹਰਿਆਣੇ ਦੇ ਕਿਸਾਨ ਵਿੱਚ ਬੈਠੇ ਆ, ਇਹਨਾਂ ਤੋਂ ਤੁਹਾਨੂੰ ਚਾਹੇ ਪੰਜਾਬ ਵਾਲਿਆਂ ਨੂੰ ਕਈ ਵਾਰੀ ਹੋ ਸਕਦਾ ਵੀ ਯਾਰ ਆਪਾਂ ਨੂੰ ਪੰਜਾਬ ਵਾਲਿਆਂ ਨੂੰ ਨਾ ਪਤਾ ਹੋਵੇ, ਹਰਿਆਣੇ ਵਾਲੇ ਕਿਸਾਨ ਬੈਠੇ ਆ, ਉਹਨਾਂ ਤੋਂ ਤੁਸੀਂ ਪੁੱਛ ਸਕਦੇ ਹੋ ਭਈ ਕਿੰਨੇ ਕੁ ਉਹਨਾਂ ਨੂੰ ਕਿੰਨੀਆਂ 14 ਫਸਲਾਂ ਤੇ msp ਮਿਲਦੀ ਹੈ ਜਾਂ ਨਹੀਂ ਮਿਲਦੀ ਹੈ। ਦੂਸਰੀ, ਤੁਹਾਨੂੰ ਸਾਰਿਆਂ ਨੂੰ ਪਤਾ ਵੀ 2 ਸਾਲ ਪਹਿਲਾਂ, 1.5 ਸਾਲ ਪਹਿਲਾਂ ਜਿਹੜੀ ਸੂਰਜਮੁਖੀ ਦੀ ਫਸਲ ਹੈ ਵੱਡੀ ਪੱਧਰ ਤੇ, ਆਹ ਕੁਰੂਕਸ਼ੇਤਰ ਜਿੱਥੋਂ ਉਹ ਬੋਲਿਆ, ਅੰਬਾਲਾ, ਕੁਰੂਕਸ਼ੇਤਰ, ਜਮੁਨਾ ਨਗਰ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਵੱਡੀ ਪੱਧਰ ਤੇ ਫਸਲ ਹੁੰਦੀ ਹੈ ਸੂਰਜਮੁਖੀ ਦੀ, ਤੇਲ ਬੀਜ ਹੈ, ਉਸ ਦੀ ਲੈਣ ਦੀ ਖਾਤਰ ਕਿੰਨੇ ਕਿਸਾਨਾਂ ਨੂੰ ਕੁੱਟ ਖਾਣੀ ਪਈ ਹੈ। ਉਹ ਠੀਕ ਹੈ, ਪ੍ਰਵਾਨ ਕਰਵਾਈ ਹੈ, ਪਰ ਉਹ ਅੰਦੋਲਨ ਚੱਲ ਕੇ ਜਾਮ ਲਾ ਕੇ ਜਿਹੜੀ ਇਹ ਅੰਬਾਲਾ ਦਿੱਲੀ ਵਾਲੀ ਮੇਨ ਰੋਡ ਹੈ, ਇਹਨੂੰ ਘੰਟਿਆਂ ਬੱਧੀ ਘੇਰ ਕੇ ਕੁੱਟਣ ਤੋਂ ਬਾਅਦ ਉਹਨਾਂ ਨੇ ਕੁਝ ਆਗੂਆਂ ਨੂੰ ਗ੍ਰਿਫਤਾਰ ਵੀ ਕਰ ਲਿਆ ਸੀ। ਫਿਰ ਸਾਰੀਆਂ ਜਥੇਬੰਦੀਆਂ ਵੱਲੋਂ, ਜਿਹੜੀਆਂ ਦਿੱਲੀ ਅੰਦੋਲਨ ਦੇ ਵਿੱਚ ਸ਼ਾਮਲ ਸੀ, ਸਾਰੀਆਂ ਵੱਲੋਂ ਫੈਸਲਾ ਕਰਕੇ ਕੀਤਾ ਗਿਆ ਵੀ ਜੇ ਆਪਾਂ ਇਹਨਾਂ ਨੂੰ ਇਕੱਲਿਆਂ ਨੂੰ ਕੁੱਟਤਾ ਇੱਕ ਜਥੇਬੰਦੀ ਨੂੰ, ਜੇ ਆਪਾਂ ਸਾਰੇ ਨਾ ਬੋਲੇ, ਫਿਰ ਇਹਨਾਂ ਨੂੰ ਛੱਡਣਾ ਵੀ ਨਹੀਂ ਤੇ ਜਿਹੜੀ ਆਪਣੀ msp ਹੈਗੀ ਹੈ ਸੂਰਜਮੁਖੀ ਤੇ ਮਿਲਣੀ ਵੀ ਨਹੀਂ। ਸੋ ਉਦੋਂ ਅੰਦੋਲਨ ਚੱਲਿਆ ਸੀ, ਬਹੁਤ ਜ਼ਿਆਦਾ ਤਿੱਖੇ ਅੰਦੋਲਨ ਤੋਂ ਬਾਅਦ ਮਜਬੂਰ ਹੋ ਕੇ ਹਰਿਆਣਾ ਦੀ ਸਰਕਾਰ ਨੂੰ ਸੂਰਜਮੁਖੀ ਦੇ ਜਿਹੜੀ ਭਾਵ ਅੰਤਰ ਕਹਿ ਦਿੰਦੇ ਆ ਉਹ ਵੀ ਜਿੰਨਾ ਘੱਟ ਭਾਅ ਤੇ ਬਾਜ਼ਾਰ 'ਚ ਵਿਕੀ ਹੈ, ਓਨਾ ਸਰਕਾਰ ਪੂਰਾ ਕਰੇ। ਉਹ ਪੂਰਾ ਕਰਵਾਇਆ ਸੀ ਲੜ ਕੇ, ਖੂਨ ਡੋਲ੍ਹ ਕੇ, ਸਿਰ ਪੜਵਾ ਕੇ, ਲੱਤਾਂ ਬਾਹਾਂ ਤੁੜਵਾ ਕੇ, ਫੇਰ ਹਰਿਆਣੇ ਦੇ ਵਿੱਚ ਸੂਰਜਮੁਖੀ ਵਾਲੀ ਫਸਲ ਤੇ msp ਤੇ ਜਿਹੜੀ ਖਰੀਦ ਹੋਵੇ, ਫੇਰ ਮੰਨੀ ਗਈ ਸੀ।
ਸੋ ਅਗਲੀ ਗੱਲ ਜਿਹੜੀ ਮੈਂ ਕਰਨਾ ਚਾਹੁੰਦਾ ਵੀ ਐਲਾਨ ਤਾਂ ਕਰ ਹੀ ਦਿੰਦੇ ਨੇ, ਐਲਾਨ ਦੀ ਗੱਲ ਨਹੀਂ, ਆਪਾਂ ਇਹ ਨਹੀਂ ਕਿਹਾ ਵੀ ਐਲਾਨ ਕਰ ਦਿਓ। ਐਲਾਨ ਤਾਂ ਮੋਦੀ ਨੇ ਵੀ ਕੀਤਾ ਹੋਇਆ ਵੀ MSP ਸਾਰੀਆਂ ਫਸਲਾਂ ਤੇ ਸੀ, MSP ਹੈ, MSP ਰਹੂਗੀ। ਇਹ ਬਿਆਨ ਤਾਂ MSP ਦੇ ਐਲਾਨ ਦਾ ਬਿਆਨ ਤਾਂ ਮੋਦੀ ਵੀ ਕਰੀ ਜਾਂਦਾ, ਪਰ ਕਈ ਸਾਡੇ ਕਿਸਾਨ ਇੰਨੀ ਗੱਲ ਤੇ ਵੀ ਯਾਰ ਹੁਣ ਤਾਂ ਐਲਾਨ ਕਰਤਾ। ਰੌਲਾ ਐਲਾਨ ਦਾ ਨਹੀਂ, ਰੌਲਾ ਹੈਗਾ ਜਿਹੜਾ ਐਲਾਨੀ ਹੈਗੀ MSP, ਉਹਦੇ ਤੇ ਗਰੰਟੀ ਹੋਵੇ, ਉਹਦੇ ਤੇ 1 ਸਾਲ ਦੀ ਖਾਤਰ ਹੀ ਗਰੰਟੀ ਨਾ ਹੋਵੇ, ਪੱਕੇ ਤੌਰ ਤੇ ਗਰੰਟੀ ਹੋਵੇ, ਉਹਦੇ ਤੇ ਕਾਨੂੰਨ ਬਣੇ, ਪੱਕੇ ਤੌਰ ਤੇ ਗਰੰਟੀ ਫਿਰ ਬਣਦੀ। ਸੋ ਅਸੀਂ ਇਹਨੂੰ ਕਹਿਣਾ ਚਾਹੁੰਦੇ ਹਾਂ, ਤੁਹਾਨੂੰ ਵੀ ਮੀਡੀਆ ਰਾਹੀਂ ਜਾਂ ਹੋਰਾਂ ਰਾਹੀਂ ਇਹਦਾ ਜਵਾਬ ਦੇਣਾ ਚਾਹੀਦਾ। ਜਿਹੜੇ ਇਹਦਾ ਧੰਨ ਧੰਨ ਕਰ ਰਹੇ ਆ, ਇਹਦੀ ਸ਼ਲਾਘਾ ਕਰ ਰਹੇ ਆ, ਇਹਦੀ ਬੱਲੇ ਬੱਲੇ ਕਰ ਰਹੇ ਆ ਵੀ ਬਹੁਤ ਵੱਡਾ ਉਹਨਾਂ ਨੇ ਹਰਿਆਣੇ ਦੀ ਸਰਕਾਰ ਨੇ ਕਿਸਾਨਾਂ ਦੇ ਪੱਖ 'ਚ ਫੈਸਲਾ ਕਰਤਾ, ਉਹਨਾਂ ਦੀ ਨਿਖੇਧੀ ਕਰਨੀ ਚਾਹੀਦੀ ਹੈ, ਦੱਸਣਾ ਚਾਹੀਦਾ ਵੀ ਉਹ ਝੂਠੇ ਅਖੌਤੀ ਕਿਸਾਨ ਆਗੂਓ, ਤੁਸੀਂ ਕਿਸਾਨਾਂ ਨੂੰ ਗੁੰਮਰਾਹ ਕਰਨ ਦੀ ਬਜਾਏ ਕਿਉਂ ਕਰਦੇ ਹੋ ਗੁੰਮਰਾਹ? ਜੇ ਤੁਹਾਨੂੰ ਇੰਨੀ ਨੇੜਤਾ ਹੋ ਗਈ BJP ਨਾਲ, ਤੁਹਾਨੂੰ BJP ਤੇ ਇੰਨੀ ਨਿਹਚਾ ਹੋ ਗਿਆ, ਵਿਸ਼ਵਾਸ ਹੋ ਗਿਆ, ਫਿਰ ਇਸੇ BJP ਦੀ ਸਰਕਾਰ ਸੈਂਟਰ 'ਚ ਹੈ, ਉਹ ਤੋਂ ਫਿਰ ਗਰੰਟੀ ਕਾਨੂੰਨ ਆ ਜਿਹੜੀ ਆਪਣੀ ਮੰਗ ਆ ਵੀ ਇਹ ਸਾਰੀਆਂ ਫਸਲਾਂ ਤੇ MSP ਦਾ ਗਰੰਟੀ ਕਾਨੂੰਨ ਬਣਾ, ਫਿਰ ਤੁਸੀਂ ਕਾਨੂੰਨ ਹੀ ਬਣਾ ਦਿਓ। ਆਪਾਂ ਭਾਸ਼ਾ ਵੀ ਕਹਿ ਰਹੇ ਵੀ ਲੈ ਭਾਈ, ਹੁਣ ਮੰਨੀ ਗਈ ਇੱਕ ਮੰਗ, ਉਦੋਂ ਕਹਿ ਰਹੇ ਆਪਾਂ ਜਦੋਂ ਗਰੰਟੀ ਕਾਨੂੰਨ ਬਣ ਗਿਆ। ਸੋ ਉਹਨਾਂ ਨੂੰ ਵੀ ਜਿਹੜੀ ਬੱਲੇ ਬੱਲੇ ਕਰ ਰਹੇ ਨੇ, ਉਹਨਾਂ ਨੂੰ ਨਿਖੇਧੀ ਕਰਦੇ ਹੋਏ ਮੰਗ ਕਰਨੀ ਚਾਹੀਦੀ ਹੈ ਵੀ ਜੋ ਸੱਚਮੁੱਚ ਕੁਝ ਕਰਨਾ ਚਾਹੁੰਦੇ ਆ, ਲੋਕਾਂ ਨੂੰ ਗੁੰਮਰਾਹ ਨਾ ਕਰਨ, ਸੈਂਟਰ ਨੂੰ ਕਹਿ ਕੇ ਉਹਦਾ ਗਰੰਟੀ ਕਾਨੂੰਨ ਬਣਵਾਉਣ। ਸੋ ਜਿਹੜਾ ਇਹ ਬੰਦੇ ਨੇ ਬਿਆਨ ਦਿੱਤਾ, ਜਿਹੜੇ ਆਗੂ ਨੇ, ਆਪਾਂ ਬਾਰ-ਬਾਰ ਨਾਂ ਨਹੀਂ ਲੈਣਾ ਚਾਹੁੰਦੇ, ਜੀ ਕੱਚਾ ਹੁੰਦਾ ਬਾਰ-ਬਾਰ ਨਾਂ ਲੈਣ ਤੇ। ਇਹਨੇ ਹੁਣੀ ਇਹੋ ਜਿਹਾ ਮੂਰਖਪਣਾ ਨਹੀਂ ਕੀਤਾ। ਇਸ ਨੇ ਜਿਸ ਦਿਨ ਹਾਈ ਕੋਰਟ ਨੇ ਫੈਸਲਾ ਆਇਆ ਸੀਗਾ ਵੀ ਆਹ 7 ਦਿਨਾਂ ਦੇ ਵਿੱਚ ਵਿੱਚ GT road ਦੇ ਉੱਤੇ ਜਿੰਨੀਆਂ ਰੋਕਾਂ ਨੇ ਸਾਰੀਆਂ ਚੱਕ ਦਿਓ, ਕਿਸੇ ਵੀ ਸਰਕਾਰ ਨੂੰ ਕੋਈ ਜਿੱਥੋਂ ਰੋਜ਼ ਹਜ਼ਾਰਾਂ ਵਹੀਕਲ ਲੰਘਦੇ ਹੋਣ, ਵੱਡੀ ਰੋਡ ਹੋਵੇ, ਉਹਨੂੰ ਬੰਦ ਕਰਨ ਦਾ ਕੋਈ ਅਧਿਕਾਰ ਨਹੀਂ। ਤੇ ਉਦੋਂ ਬਾਅਦ ਜਦੋਂ ਹਰਿਆਣੇ ਦੀ ਸਰਕਾਰ ਨੇ ਕਿਹਾ ਸੀਗਾ ਵੀ ਅਸੀਂ ਖੋਲ੍ਹਣੀ ਆ ਜਾਂ ਨਹੀਂ ਖੋਲ੍ਹਣੀ, ਰੋਕਾਂ ਖਤਮ ਕਰਨੀਆਂ ਜਾਂ ਨਾ ਕਰਨੀਆਂ, ਅਸੀਂ ਸੋਚ ਕੇ ਦੱਸਾਂਗੇ। ਉਦੋਂ ਵੀ ਇਹ ਆਗੂ ਨੇ, ਇਸੇ ਆਗੂ ਨੇ ਬਿਆਨ ਦਿੱਤਾ ਸੀਗਾ, ਸਲਾਹਕਾਰ ਬਣਦੇ ਹੋਏ ਸਰਕਾਰ ਦਾ, ਹਰਿਆਣਾ ਸਰਕਾਰ ਦਾ, ਵੀ ਤੁਸੀਂ ਖੋਲ੍ਹ ਦਿਓ ਇੱਕ ਵਾਰੀ, ਤੁਸੀਂ ਹਾਈ ਕੋਰਟ 'ਚ ਵੀ ਸੱਚੇ ਹੋ ਜਾਓਗੇ ਤੇ ਜਦੋਂ ਕਿਸਾਨ ਲੰਘਣਗੇ ਹਰਿਆਣਾ ਵਿੱਚ ਵੀ ਉਦੋਂ ਗ੍ਰਿਫਤਾਰ ਕਰ ਲਿਓ ਤੁਸੀਂ। ਆਹ ਉਹਦਾ ਅਖਬਾਰ ਦੇ ਵਿੱਚ ਬਿਆਨ ਸੀਗਾ।
ਸੋ ਉਦੋਂ ਥੱਲੇ ਕਾਫੀ ਕਮੈਂਟ ਵੀ ਆਏ ਸੀਗੇ ਵੀ ਚੜੂਨੀ ਸਾਹਿਬ, ਤੁਹਾਨੂੰ ਸਲਾਹਕਾਰ ਬਣ ਜਾਣਾ ਚਾਹੀਦਾ ਹਰਿਆਣਾ ਸਰਕਾਰ ਦਾ, ਬਹੁਤ ਵਧੀਆ ਤੁਸੀਂ ਇਹ ਡਿਊਟੀ ਨਿਭਾ ਸਕਦੇ ਹੋ ਵੀ ਕਿਵੇਂ ਕਿਸਾਨਾਂ ਨੂੰ, ਕਿਉਂਕਿ ਕਿਸਾਨਾਂ 'ਚ ਵਿਚਰੇ ਹੋ ਤੁਸੀਂ, ਕਿਸਾਨਾਂ 'ਚ ਰਹੇ ਹੋ, ਤੁਹਾਨੂੰ ਪਤਾ ਵੀ ਕਿਸਾਨਾਂ ਨੂੰ ਕਿਵੇਂ ਕੰਟਰੋਲ ਕੀਤਾ ਜਾ ਸਕਦਾ। ਤੁਸੀਂ ਸਲਾਹਕਾਰ ਹੀ ਬਣ ਜਾਓ ਹਰਿਆਣਾ ਸਰਕਾਰ ਦੇ, ਬਹੁਤ ਵਧੀਆ ਤੁਸੀਂ ਇਹ ਸ਼ਾਬਾਸ਼ ਵੀ ਲੈ ਲਓਗੇ ਤੇ ਵਧੀਆ ਡਿਊਟੀ ਨਿਭਾਓਗੇ। ਕਾਫੀ ਉਦੋਂ ਵੀ ਥੱਲੇ ਕਮੈਂਟਾਂ ਰਾਹੀਂ ਮੀਡੀਆ ਦੇ ਵਿੱਚ ਕਾਫੀ ਗਾਲਾਂ ਪਈਆਂ ਸੀ। ਸੋ ਇਸ ਕਰਕੇ ਜਦੋਂ ਇੱਕ ਵਾਰੀ ਬੰਦਾ ਲਾਈਨ ਤੋਂ ਹਿੱਲ ਜੇ, ਠੀਕ ਹੈ, ਕਿਸੇ ਸਮੇਂ ਲੜਿਆ ਸੀਗਾ ਹਰਿਆਣੇ ਦੇ ਵਿੱਚ, ਮੇਨ ਕਿਸਾਨ ਆਗੂ ਹਰਿਆਣੇ ਦੇ ਸ਼ੇਰ ਦੇ ਤੌਰ ਤੇ ਜਾਣਿਆ ਜਾਂਦਾ ਸੀ, ਪਰ ਉਹਨੇ ਅੱਜ ਆਪਣਾ ਆਹ ਕੰਮ ਕਰਕੇ, ਆਹ ਜਿਹੜਾ ਪਿਛਲੇ ਸਮੇਂ 'ਚ ਸਟੈਂਡ ਲਏ ਹੈ, ਜਦੋਂ ਤੋਂ ਉਹਨੂੰ ਦੂਜੀ ਭੁੱਖ ਜਾਗੀ ਆ ਵੀ ਮੈਂ ਛੇਤੀ MLA ਬਣ ਕੇ ਜਾਂ MP ਬਣ ਕੇ ਮੈਂ ਅਸੈਂਬਲੀ ਜਾਂ ਪਾਰਲੀਮੈਂਟ 'ਚ ਜਾਵਣਾ, ਭਾਵੇਂ ਗਧੇ ਨੂੰ ਬਾਪੂ ਕਹਿਣਾ ਪਵੇ। ਜਦੋਂ ਦੀ ਇਹ ਲਾਈਨ ਹਿਲਾ ਲਈ, ਉਦੋਂ ਦਾ ਉਹ ਸਮਝ ਲਓ ਜਿਹੜੀ ਟੀਸੀ ਤੇ ਪਹੁੰਚਿਆ ਸੀ, ਉਸ ਟੀਸੀ ਤੋਂ ਥੱਲੇ ਰੁੜ੍ਹਨਾ ਵੀ ਸ਼ੁਰੂ ਹੋ ਗਿਆ। ਕਿਸਾਨ ਭੋਲੇ ਨਹੀਂ, ਲੋਕ ਭੋਲੇ ਨਹੀਂ, ਲੋਕ ਪਛਾਣ ਲੈਂਦੇ ਨੇ ਜਦੋਂ ਕੋਈ ਕਿਸਾਨਾਂ ਦੀ ਖਾਤਰ ਲੜਦਾ। ਉਹੀ ਜਿਹੜਾ ਮੈਂ ਪਹਿਲਾਂ ਗੱਲ ਕੀਤੀ ਸੀਗੀ ਵੀ ਜਦੋਂ ਹਰਿਆਣੇ ਦੇ ਵਿੱਚ ਸੂਰਜਮੁਖੀ ਦੇ MSP ਤੇ ਲੜਾਈ ਲੜੀ ਸੀ, ਇਹਨੂੰ ਗੁਰਨਾਮ ਸਿੰਘ ਚੜੂਨੀ ਨੂੰ ਗ੍ਰਿਫਤਾਰ ਕੀਤਾ ਸੀ, ਤਾਂ ਉਦੋਂ ਹੀ ਸਾਰੇ ਸੂਬਿਆਂ ਦੇ, ਇਕੱਲਾ ਹਰਿਆਣਾ ਦੇ ਨਹੀਂ, ਪੰਜਾਬ ਦੇ, ਰਾਜਸਥਾਨ ਦੇ, ਯੂਪੀ ਦੇ ਸਾਰੇ ਕਿਸਾਨਾਂ ਨੇ ਇਕੱਠੇ ਹੋ ਕੇ ਮੋਰਚਾ ਲਾ ਕੇ ਇਹਨੂੰ ਛੁਡਾਇਆ ਵੀ ਸੀਗਾ, ਇਹਦੀ ਇੱਜ਼ਤ ਵੀ ਕੀਤੀ ਸੀ। ਪਰ ਹੁਣ ਇਹ ਨਹੀਂ ਵੀ ਜੇ ਉਦੋਂ ਕੋਈ ਕੀਤਾ ਸੀਗਾ ਤਾਂ ਹੁਣ ਇਹ ਜੋ ਮਰਜ਼ੀ ਬੋਲੀ ਜਾਵੇ, ਲੋਕ ਉਹ ਵੀ ਇੱਜ਼ਤ ਕਰੀ ਜਾਣਗੇ। ਸੋ ਜਿਵੇਂ ਮੱਖਣ ਚੋਂ, ਜਿਵੇਂ ਕਹਿੰਦੇ ਹੁੰਦੇ ਆ ਨਾ, ਵਾਲ ਹੈ, ਸਾਡੀਆਂ ਬੀਬੀਆਂ ਆਪਣੀ ਤੇਜ਼ ਨਿਗਾਹ ਨਾਲ ਉਹਦੀ ਪਰਖ ਕੇ ਬਾਹਰ ਕੱਢ ਲੈਂਦੇ ਨੇ। ਮੱਖਣ ਚੋਂ ਵਾਲ ਕੱਢਣ ਦਾ ਮਤਲਬ ਵੀ ਮੱਖਣ ਨਹੀਂ ਜਾਂਦਾ ਉਹਦੇ ਨਾਲ, ਕੱਲਾ ਵਾਲ ਹੀ ਬਾਹਰ ਨਿਕਲਦਾ, ਜਿਹੜਾ ਕਿ ਐਲਰਜੀ ਕਰ ਸਕਦਾ, ਨੁਕਸਾਨ ਕਰ ਸਕਦਾ ਸਿਹਤ ਦਾ। ਸੋ ਲੋਕ ਜਿੱਥੇ ਸਨਮਾਨ ਦੇ ਸਕਦੇ ਆ, ਉੱਥੇ ਮੱਖਣ ਚੋਂ ਵਾਲ ਕੱਢਣ ਨੂੰ ਬਾਹਰ ਵੀ ਕੱਢ ਸਕਦੇ ਆ। ਸੋ ਇਹ ਤਾਂ ਸੀਗਾ ਹਰਿਆਣਾ ਦੇ ਮੁੱਖ ਮੰਤਰੀ ਦੇ ਬਿਆਨ ਤੇ ਆਪਣੀ ਪ੍ਰਤੀਕਿਰਿਆ ਕੀ ਹੈ। ਦੂਜਾ, ਮੈਂ ਥੋੜਾ 2 ਮਿੰਟਾਂ ਦੇ ਵਿੱਚ ਹੀ ਇੱਕ ਗੱਲ ਹੈ ਜੋ ਅੱਜ ਮੀਟਿੰਗ ਹੋਈ ਹੈ ਆਪਣੀ ਕਿਸਾਨ ਮਜ਼ਦੂਰ ਮੋਰਚੇ ਦੀ, ਉਹਦੇ ਵਿੱਚ ਇਹ ਗੱਲ ਸਾਰਿਆਂ ਲਈ ਤੁਹਾਡੀ ਹੁੰਦਾ, ਆਪਾਂ ਅਨਾਉਂਸਮੈਂਟ ਕਰਾਵਾਂਗੇ, ਮੁਨਾਦੀ ਕਰਵਾਵਾਂਗੇ ਸਾਰੀਆਂ ਟਰਾਲੀਆਂ ਤੱਕ। ਪਰ ਮੈਂ ਡਿਊਟੀ ਲੱਗੀ ਸੀ ਇੱਥੋਂ ਸਟੇਜ ਤੋਂ ਵੀ ਉਹ ਦੱਸਣ ਦੀ ਖਾਤਰ ਵੀ ਜਿਹੜਾ ਆਹ ਬਾਰਿਸ਼ ਕਰਕੇ ਜਿੱਥੋਂ ਤੱਕ ਆਪਣੀਆਂ ਟਰਾਲੀਆਂ, ਜਿਹੜਾ ਵਿਚਾਲੇ ਡਿਵਾਈਡਰ ਹੈ ਉਹਦੇ ਵਿੱਚ ਵੀ ਤੇ ਬਾਕੀ ਸਾਈਡਾਂ ਤੇ ਵੀ ਜਿਹੜਾ ਘਾਹ ਫੂਸ ਹੈ, ਹੋਰ ਆਹ ਜਿਹੜੀ ਪੱਲੀ ਸਰਕੜਾ ਵਗੈਰਾ ਜਾਂ ਕਾਫੀ ਉੱਗਿਆ ਆਇਆ ਹੈ।
ਤੇ ਉਹਦਾ ਕਾਰਨ ਇਹ ਬਣ ਗਿਆ, ਹਰੇਵਾਈ ਨਹੀਂ ਆਪਾਂ ਨੂੰ ਕੋਈ ਕਹਿੰਦੀ, ਪਰ ਜਿਹੜੀ ਇਹ ਮੌਸਮ ਕਰਕੇ ਜਦੋਂ ਜ਼ਹਿਰੀਲੇ ਸੱਪ ਹੁੰਦੇ ਅੱਜ ਕੱਲ੍ਹ ਇਸ ਮੌਸਮ ਦੇ ਵਿੱਚ, ਸਾਉਣ ਦੇ ਵਿੱਚ ਸਭ ਤੋਂ ਜ਼ਹਿਰ ਉਹਨਾਂ ਦੀ ਵੱਧ ਭਰੀ ਹੁੰਦੀ ਹੈ। ਉਹ ਜਦੋਂ ਖੇਤਾਂ ਦੇ ਵਿੱਚ ਪਾਣੀ ਆ ਗਿਆ, ਖੱਡਾਂ ਦੇ ਵਿੱਚ ਪਾਣੀ ਆ ਗਿਆ, ਤਾਂ ਉਹ ਉੱਚੇ ਥਾਂ ਨੂੰ ਆਉਂਦੇ ਆ। ਤਾਂ ਕੁਝ ਸਮਾਂ ਤੋਂ ਸੱਪ ਨਿਕਲੇ ਵੀ ਆਪਣੀਆਂ ਗਾਹਾਂ ਟੈਂਟਾਂ ਦੇ ਵਿੱਚ, ਝੌਂਪੜੀਆਂ ਦੇ ਵਿੱਚ ਵੀ ਵੜੇ ਆ। ਸੋ ਇਸ ਕਰਕੇ ਫੈਸਲਾ ਕੀਤਾ ਬਈ 2 ਦਿਨਾਂ ਦੇ ਵਿੱਚ ਵਿੱਚ ਜਿਹੜੀ ਵੀ ਜਥੇਬੰਦੀ ਦੀ ਟਰਾਲੀ ਦੇ ਸਾਈਡ ਤੇ ਖੱਬੇ ਜਾਂ ਸੱਜੇ, ਭਾਵੇਂ ਵਿਚਾਲੜੇ ਡਿਵਾਈਡਰ ਤੇ ਆ, ਭਾਵੇਂ ਕੰਨੀਆਂ ਤੇ ਆ, ਉਹ ਆਪਦੇ ਆਪ ਹੀ ਜਿਹੜੇ ਹੈਗੇ ਨੇ, ਆਪਾਂ ਖੁੱਲ੍ਹਾ ਟਾਈਮ ਆਪਣੇ ਕੋਲੇ 2 ਮਿੰਟ ਘੰਟੇ ਹੀ ਆਹ ਸਟੇਜ ਵਾਲੇ, ਬਾਕੀ ਸਾਰਾ ਸਮਾਂ ਆਪਣਾ ਰੈਸਟ ਕਰਨ ਦਾ ਤੇ ਹੋਰ ਛੋਟੇ ਮੋਟੇ ਕੰਮ ਕਰਨ ਦਾ, ਖਾਸ ਕਰਕੇ ਜਿਹੜੇ ਆਪਣੇ ਸਫਾਈ ਨਾਲ ਸੰਬੰਧਿਤ ਕੰਮ ਹੈ, ਪ੍ਰਬੰਧ ਨਾਲ ਸੰਬੰਧਿਤ ਕੰਮ ਹੈ, ਉਹਨਾਂ ਕੰਮਾਂ ਲਈ ਹੈ ਬਾਕੀ ਟਾਈਮ। ਸੋ ਸਾਰੀਆਂ ਜਥੇਬੰਦੀਆਂ ਨੂੰ ਜਿਹਦੀ ਵੀ ਕੋਈ ਵਹੀਕਲ ਹੈਗਾ, ਜਿਹਦੀ ਸਾਈਡ ਤੇ ਕੋਈ ਘਾਹ ਫੂਸ ਹੈਗਾ, ਉਹ ਤਾਂ ਉਹ ਬਾਹਲਾ ਡੂੰਘਾ ਨਹੀਂ, ਜੇ ਤੁਸੀਂ ਹੱਥਾਂ ਨਾਲ ਵੀ ਖਿੱਚਣਾ ਹੋਵੇ ਹੱਥਾਂ ਨਹੀਂ ਖਿੱਚਿਆ ਜਾਂਦਾ, ਜਾਂ ਕੋਈ ਹੋਰ ਕੋਈ ਖੁਰਪੀ ਜਾਂ ਕੋਈ ਛੋਟਾ ਮੋਟਾ ਦਾਤੀ ਵਗੈਰਾ ਸੰਦ ਲੈ ਕੇ ਆਪਾਂ 2 ਦਿਨਾਂ ਦੇ ਵਿੱਚ ਵਿੱਚ ਸਾਫ਼ ਕਰਨੇ ਆ। ਤੇ ਉਸ ਤੋਂ ਬਾਅਦ ਚੈੱਕ ਕਰਾਂਗੇ ਵੀ ਕਿਹੜੀਆਂ ਟਰਾਲੀਆਂ ਦੇ ਅੱਗੇ ਹੋ ਗਈ ਸਫਾਈ, ਕਿਹੜੀਆਂ ਦੇ ਨਾ ਹੋਈ। ਸੋ ਇਸ ਕਰਕੇ ਮੈਂ ਤੁਹਾਨੂੰ ਅਪੀਲ ਹੀ ਕਰਦਾ, ਵਿਅਕਤੀਗਤ ਤੌਰ ਤੇ ਨਹੀਂ ਕਰਦਾ, ਦੋਹਾਂ ਮੋਰਚਿਆਂ ਵੱਲੋਂ ਅਪੀਲ ਕਰਦਾ ਵੀ ਇਹ ਤੁਸੀਂ ਕੱਲ੍ਹ ਦਾ ਤੇ ਪਰਸੋਂ ਦਾ 2 ਦਿਨ ਆ, ਚੌਥਾ ਤੀਕਰ ਤੁਹਾਨੂੰ ਕੋਈ ਐ ਕਹਿਣ ਵਾਲਾ ਨਾ ਹੋਵੇ ਵੀ ਭਾਈ ਤੁਹਾਡੀ ਟਰਾਲੀ ਬਾਕੀ ਟਰਾਲੀਆਂ ਮੂਹਰੇ ਸਾਈਡਾਂ ਤੇ ਸਾਫ਼ ਹੋ ਗਿਆ, ਤੁਹਾਡੇ ਮੂਹਰੇ ਕਿਉਂ ਨਹੀਂ ਹੋਇਆ। ਇਹ ਕੰਮ ਤੁਸੀਂ ਕਰਨਾ, ਕਿਉਂ ਵੀ ਕਰੋਗੇ ਨਾ? ਔਖਾ ਤਾਂ ਨਹੀਂ ਕੋਈ? ਮਾੜਾ ਜਿਹਾ ਦੱਸਿਓ ਮੈਨੂੰ ਵੀ, ਜੇ ਕਰੋਗੇ ਤਾਂ ਹੱਥ ਖੜਾ ਕਰਕੇ ਦੱਸਿਓ। ਸੁਣ ਲਓ ਜੀ, ਅੱਧੇ ਕਿਨੇ ਕੀਤਾ, ਕੀ ਕਹਿੰਦੇ ਮੈਨੂੰ ਦੱਸ ਦਿਓ ਖੜਾ।
ਮੇਰੀ ਗੱਲ ਸੁਣੋ, ਜਿੱਥੇ ਹੈ ਹੀ ਕੋਈ ਉੱਥੇ ਕੱਲਾ ਕੀ ਕਰੂ?
ਦੇਖੋ ਜੀ, ਜਿੱਥੇ ਹੈ ਨਹੀਂ ਘਾਹ ਉੱਥੇ ਨਹੀਂ ਕਹਿੰਦੇ ਅਸੀਂ, ਉਹ ਤਾਂ ਪਹਿਲਾਂ ਹੀ ਸਾਫ਼ ਹੋਇਆ।
ਉਹ ਘਾਹ ਤਾਂ ਹੈਗਾ, ਉੱਥੇ ਬੰਦਾ ਹੀ ਕੋਈ ਤਾਂ ਕੱਲਾ ਕੀ ਕਰੂ?
ਚਲੋ ਜੀ, ਇੱਕ ਮਿੰਟ, ਇਹ ਛੋਟੀ ਗੱਲ ਹੈ। ਜੇ ਕੋਈ ਬੰਦਾ ਹੈ ਨਹੀਂ ਉੱਥੇ ਘਾਹ ਹੈਗਾ ਜਾਂ ਕੋਈ ਟਰਾਲੀ ਹੈਗੀ ਹੈ, ਕੋਈ ਗੱਲ ਨਹੀਂ ਐਡੀ ਕੁ। ਤੁਸੀਂ ਕਰਦੇ ਹੋ ਉੱਥੇ ਕੋਈ ਨਹੀਂ, ਅਸੀਂ ਕਰ ਦਿਆਂਗੇ, ਕੋਈ ਨਹੀਂ। ਜਿੱਥੇ ਕੋਈ ਹੈ ਨਹੀਂ ਹੋਰ ਦੂਜੇ ਨਾਲ ਦੇ ਕਰ ਦੇਣਗੇ। ਸੋ ਵੱਡੀ ਗੱਲ ਹੈਗੀ ਆ ਵੀ ਕਰਨਾ ਹੈ। ਤੁਸੀਂ ਕਹੋਗੇ ਵੀ ਹਾਂ ਅਸੀਂ ਕਰਾਂਗੇ, ਆਪਦੇ ਮੂਹਰੋਂ ਕਰਾਂਗੇ। ਚਲੋ ਜੀ ਠੀਕ ਹੈ, ਆਪਾਂ ਕੋਈ ਨਹੀਂ ਪਰਸੋਂ ਚੈੱਕ, ਕੱਲ੍ਹ ਤੇ ਪਰਸੋਂ ਦੇ 2 ਦਿਨ ਹੈ, ਚੌਥੇ ਆਪਾਂ ਚੈੱਕ ਕਰਾਂਗੇ, ਉਸ ਤੋਂ ਬਾਅਦ ਅਗਲੀ ਗੱਲ ਵੀ ਕਰਾਂਗੇ। ਇੱਕ ਹੈਗਾ ਬੰਦੇ ਨੇ ਦੱਸਿਆ ਸੀ ਵੀ ਸੱਪ ਆਉਣ ਦਾ ਕਾਰਨ ਚੂਹੇ ਵੀ ਹੈਗੇ ਨੇ, ਜਿੱਥੇ ਚੂਹਾ ਜਾਂਦਾ ਹੈ, ਉੱਥੇ ਸੱਪ ਵੀ ਆਉਂਦਾ ਹੈ, ਕਿਉਂਕਿ ਇਹ ਕੁਦਰਤੀ ਉਹਦਾ ਜਿਹੜਾ ਚੱਕਰ ਹੈ, ਉਹਦਾ ਖੁਰਾਕ ਹੈ, ਖੁਰਾਕੀ ਚੱਕਰ ਹੈ ਕੁਦਰਤੀ ਤੌਰ ਤੇ। ਸੋ ਇਸ ਕਰਕੇ ਜੇ ਸੱਪਾਂ ਨੂੰ ਰੋਕਣਾ ਤਾਂ ਚੂਹਿਆਂ ਨੂੰ ਰੋਕ ਦਿਓ। ਸੋ ਚੂਹੇ ਕਿੱਥੋਂ ਆਉਂਦੇ ਆ, ਉਹਦਾ ਵੀ ਖੁਰਾਕ ਚੱਕਰ ਹੈ ਇੱਕ। ਜੇ ਤੁਸੀਂ ਅੰਦਰ ਦਾਣੇ ਹੈ, ਭੁੱਜੇ ਹੋਏ ਦਾਣੇ ਹੈ, ਬਿਸਕੁਟਾਂ ਦਾ ਭੋਰ ਚੋਰ ਹੈ, ਉਹ ਤੁਸੀਂ ਅੰਦਰ ਖਿਲਾਈ ਜਾਓਗੇ ਤਾਂ ਉੱਥੇ ਫਿਰ ਚੂਹੇ ਨੇ ਵੀ ਆਉਣਾ। ਸੋ ਇਸ ਕਰਕੇ ਆਪਣੀ ਸਫਾਈ ਰੱਖੋ ਤੇ ਚੂਹਿਆਂ ਦਾ ਜਿਹੜਾ ਇੰਤਜ਼ਾਮ ਸਾਰਿਆਂ ਕੋਲੇ ਹੈਗਾ ਅੱਡ ਅੱਡ ਢੰਗ ਨਾਲ, ਉਹ ਚੂਹੇ ਆ ਜਿੰਨੇ ਵੱਧ ਤੋਂ ਵੱਧ ਜੇ ਤੁਸੀਂ ਘਟਾ ਲਓਗੇ ਤਾਂ ਉਹਦੇ ਨਾਲ ਸੱਪ ਵੀ ਘਟਣਗੇ। ਸੋ ਇਹ ਬੇਨਤੀ ਹੈ, ਅਪੀਲ ਹੈ, ਮੈਨੂੰ ਉਮੀਦ ਹੈ ਵੀ ਸਾਰੇ ਇਹਨੂੰ ਮਨਜ਼ੂਰ ਕਰੋਗੇ। ਸੋ ਮੇਰਾ ਟਾਈਮ ਵੀ ਹੋ ਗਿਆ, ਮੈਂ ਕਹਿੰਦਾ ਹੋਇਆ ਸਾਰੇ ਵੀਰਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।